ਸ਼ਹਿਜ਼ਾਦ ਭੱਟੀ ਬਹੁਤ ਛੋਟਾ ਜਿਹਾ ਮਾਮੂਲੀ ਜਿਹਾ ਆਦਮੀ ਹੈ। ਉਹ 'ਤੇ ਖੋਖਰ ਨਾਂ ਦਾ ਬੰਦਾ ਬਹੁਤ ਵੱਡਾ ਸ਼ਾਤਰ ਬਦਮਾਸ਼ ਹੈ, ਬਹੁਤ ਵੱਡਾ ਅੰਡਰਵਰਲਡ ਵਿੱਚ।
ਹਾਂ, ਖੋਖਰ ਉਹਦੇ ਨਾਲ ਹੀ ਹੁੰਦਾ, ਉਹਦਾ ਗਰੁੱਪ ਹੀ ਹੈ।
ਇਹ ਖੋਖਰ ਦਾ ਘਰੇ ਨੌਕਰ ਹੁੰਦਾ ਸੀ। ਉਹਦੇ ਕੋਲੇ ਕੋਈ ਹਜ਼ਾਰ ਬਾਰਾਂ ਸੌ ਮੁਲਾਜ਼ਮ ਨੇ, ਉਹਨਾਂ ਚੋਂ ਇੱਕ ਸ਼ਹਿਜ਼ਾਦ ਭੱਟੀ ਸੀਗਾ।
ਹੂੰ ਹੂੰ
ਉਹ ਖੋਖਰ ਜਿਹੜਾ ਉਹ ਹਥਿਆਰ ਸਪਲਾਈ ਕਰਦਾ ਸੀ ਲਾਰੈਂਸ ਬਿਸ਼ਨੋਈ ਗੈਂਗ ਨੂੰ, ਪਹਿਲਾਂ ਦਾਊਦ ਗੈਂਗ ਨੂੰ ਵੀ ਕਰਦਾ ਰਿਹਾ। ਲਾਰੈਂਸ ਬਿਸ਼ਨੋਈ ਗੈਂਗ ਨਾਲ ਡੀਲ ਕਰਨ ਲਈ ਇਹਦੀ ਕਿਤੇ ਜ਼ਿੰਮੇਵਾਰੀ ਲਾਤੀ ਸੀ, ਜਦ ਤੂੰ ਫੋਨ ਫਾਨ ਕਰਕੇ ਪੁੱਛਿਆ ਕਰ ਕੀ ਚਾਹੀਦਾ ਮੈਨੂੰ ਦੱਸ ਦਿਆ ਕਰ ਤੇ ਆਪਾਂ ਭੇਜ ਦਿਆ ਕਰਾਂ। ਅਜੇ ਕੱਲ੍ਹ ਦੀ ਰਿਪੋਰਟ ਆਈ ਹੈ, ਬੀ ਐਸ ਐਫ ਦੇ ਡੀ I ਜੀ ਨੇ ਕਿਹਾ ਕਿ ਦੋ ਸੌ ਡਰੋਨਾਂ 'ਚ ਬੜੇ ਤਕੜੇ ਹਥਿਆਰ ਪੰਜਾਬ 'ਚ ਆਏ ਆ ਪਿਛਲੇ ਦਿਨਾਂ। ਪੰਜਾਬ ਪੁਲਿਸ ਨੇ ਅੱਜ ਤੱਕ ਕਦੇ ਨਾ ਤਾਂ ਸ਼ਹਿਜ਼ਾਦ ਭੱਟੀ ਨੂੰ ਸੀਰੀਅਸਲੀ ਲਿਆ, ਇਹਨੂੰ ਲੈਣ ਦੀ ਲੋੜ ਵੀ ਨਹੀਂ, ਉਹ ਕੋਈ ਸੀਰੀਅਸ ਲੈਣ ਵਾਲਾ ਬੰਦਾ ਨਹੀਂ ਹੈ। ਉਹ ਆਪਣੇ ਨੰਬਰ 'ਜੇ ਬਣਾਉਂਦਾ ਸੀ ਦੇਖਣ ਲਈ ਵੀ ਇਹਦਾ ਲਾਰੈਂਸ ਬਿਸ਼ਨੋਈ ਦਾ ਨਾਂ ਬੜਾ ਹੋ ਗਿਆ ਪੰਜਾਬ ਬੰਬੇ 'ਚ, ਤੇ ਮੈਂ ਵੀ ਦੋ ਚਾਰ ਪਾਦਾ ਪੋਸਟਾਂ ਨਹੀਂ ਆ, ਮੇਰੇ ਨਾਲ ਗੱਲਬਾਤ ਹੁੰਦੀ ਹੈ।
ਹੂੰ ਜਿਹੜਾ ਸ਼ਹਿਜ਼ਾਦ ਭੱਟੀ ਆ ਪਾਕਿਸਤਾਨ ਦਾ, ਆਪਾਂ ਸ਼ਹਿਜ਼ਾਦ ਭੱਟੀ ਬਾਰੇ ਵੀ ਗੱਲ ਕਰਾਂਗੇ ਵੀ ਉਹਦਾ ਕੀ ਸਟੈਂਡ ਆ, ਤੁਸੀਂ ਕੀ ਸੋਚਦੇ ਹੋ। ਪਰ ਉਹ ਤੋਂ ਪਹਿਲਾਂ ਇੱਕ ਮੈਂ ਜਿਹੜੀ ਇਹ ਗੱਲ ਕਲੀਅਰ ਕਰ ਲਾਂ ਤੁਹਾਡੇ ਨਾਲ ਕਿ ਸ਼ਹਿਜ਼ਾਦ ਭੱਟੀ ਇਹ ਜਦੋਂ ਪਾਕਿਸਤਾਨ ਤੇ ਇੰਡੀਆ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਹੈ, ਥੋੜੀ ਪਿੱਛੇ ਜੰਗ ਦਾ ਐਲਾਨ ਹੋ ਗਿਆ ਸੀ, ਤਾਂ ਉਦੋਂ ਲਾਰੈਂਸ ਬਿਸ਼ਨੋਈ ਪਤਾ ਨਹੀਂ ਖੁਦ ਕਹਿੰਦਾ, ਪਤਾ ਨਹੀਂ ਉਹਦਾ ਗਰੁੱਪ ਕਹਿੰਦਾ ਵੀ ਅਸੀਂ ਪਾਕਿਸਤਾਨ ਨੂੰ ਐਂ ਕਰ ਦਿਆਂਗੇ, ਉਹ ਕਰ ਦਿਆਂਗੇ। ਇਸ ਗੱਲ ਤੇ ਸ਼ਹਿਜ਼ਾਦ ਭੱਟੀ ਨੂੰ ਗੁੱਸਾ ਆਉਂਦਾ, ਆਫੈਂਡ ਹੋ ਜਾਂਦਾ ਤੇ ਉਹ ਲਾਰੈਂਸ ਬਿਸ਼ਨੋਈ ਨੂੰ ਮਤਲਬ ਉਹ ਧਮਕੀ ਦਿੰਦਾ ਵੀ ਤੂੰ ਕੀ ਕਰ ਲੇਗਾ ਮੇਰਾ। ਇਹਨਾਂ ਦਾ ਆਪਸ ਵਿੱਚ ਕਲੈਸ਼ ਹੋ ਜਾਂਦਾ। ਲੜਾਈ ਹੋਣ ਤੋਂ ਬਾਅਦ ਫਿਰ ਉਹ ਲਾਈਵ ਹੋ ਕੇ ਕਈ ਚੀਜ਼ਾਂ ਦਿਖਾਉਂਦਾ ਤੇ ਇੱਕ ਦਿਨ ਉਹ ਇੱਕ ਵੌਇਸ ਰਿਕਾਰਡਿੰਗ ਸੁਣਾਉਂਦਾ ਸਾਰਿਆਂ ਨੂੰ। ਉਸ ਵੌਇਸ ਰਿਕਾਰਡਿੰਗ ਦੇ ਵਿੱਚ ਲਾਰੈਂਸ ਉਸ ਨੂੰ ਕਹਿ ਰਿਹਾ ਹੁੰਦਾ ਕਿ भाई ठीक है अब तो यार, मतलब भी मैं अभी तुम्हें पता ही है वो सिद्धू के केस में हमें बाहर लेके गए थे। वो ਜਦੋਂ ਸੀ ਆਈ ਏ ਖਰੜ ਆਇਆ ਸੀ, ਮਾਨਸਾ ਗਿਆ ਸੀ, ਕਿੱਡਾ ਵੱਡਾ ਰੌਲਾ ਚੱਲਿਆ ਸਾਰੇ ਜਗ੍ਹਾ ਤੇ, ਲਾਰੈਂਸ ਲਾਰੈਂਸ ਇਹਨੂੰ ਮਾਰ ਦੇਣਗੇ, ਐਂ ਕਰ ਦੇਣਗੇ, ਇੰਨਾ ਕੁਛ ਚੱਲਿਆ ਹਨਾ। ਤਾਂ ਫਿਰ ਉਹ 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 ਵੌਇਸ ਰਿਕਾਰਡਿੰਗ ਦੇ ਵਿੱਚ ਉਹ ਲਾਰੈਂਸ ਉਹਨੂੰ ਕਹਿੰਦਾ ਵੀ ਯਾਰ ਬਹੁਤ ਕੁਛ ਪੰਗਾ ਥਾ, ਬੜੇ ਦਿਨ ਬਾਹਰ ਰਹਿਣਾ ਪੜਾ, आज ही आया हूँ, ਵੀ ਮੈਂ आज ही ਜੇਲ੍ਹ में आया हूँ तो अब ਠੀਕ ਹੈ। ਤੁਸੀਂ ਹੁਣ ਇਹ ਗੱਲ ਨੂੰ ਦੇਖੋ ਵੀ ਕਿੱਥੇ ਤੱਕ ਜਾਂਦੀ ਹੈ ਗੱਲ ਇਹ, ਵੀ ਜਿਹੜਾ ਬੰਦਾ ਐਡੇ ਵੱਡੇ ਕੇਸ ਦੇ ਵਿੱਚੋਂ ਜਿਹਦਾ ਹੋਇਆ, ਜਿਹਦੇ ਚਰਚਾ ਇਹ ਚੱਲ ਰਹੀ ਵੀ ਇਹਨੂੰ ਮਾਰ ਹੀ ਦੇਣ ਲੋਕ ਇਹ ਮੰਗ ਰਹੇ ਨੇ, ਕਾਨੂੰਨ ਦੀ ਐਡੀ ਵੱਡੇ ਤਰੀਕੇ ਨਾਲ ਉਹਨੇ ਉਲੰਘਣਾ ਕੀਤੀ, ਕਿਸੇ ਦਾ ਮਾਂ ਦਾ ਪੁੱਤ ਮਾਰਤਾ, ਉਦੋਂ ਬਾਅਦ ਕਿੰਨੀਆਂ ਉਹਦੇ ਤੇ ਉਦੋਂ ਪਹਿਲਾਂ ਉਹ ਇਨਾਮ ਰੱਖੇ ਹੋਏ ਨੇ, ਕਿੰਨੇ ਉਹਨੇ ਮਤਲਬ ਉਦੋਂ ਪਹਿਲਾਂ ਕ੍ਰਾਈਮ ਕੀਤਾ ਹੋਇਆ, ਤੇ ਉਹ ਜਿੱਦਣ ਹੀ ਦੁਬਾਰਾ ਜੇਲ੍ਹ 'ਚ ਜਾਂਦਾ ਤੇ ਉਦਣ ਹੀ ਉਹਨੂੰ ਪੁਲਿਸ ਕਹਿ ਦਿੰਦੀ ਹੈ ਲਓ ਜੀ ਤੁਹਾਡਾ ਫੋਨ ਆ, ਤੁਹਾਡਾ ਫੋਨ ਹੈ। ਤੇ ਉਸੇ ਦਿਨ ਦਾ ਮੈਸੇਜ ਉਹ ਸੁਣਾ ਰਿਹਾ, ਉਹਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਆਵਾਜ਼ ਹੈ ਤੇ ਉਹ ਕਹਿ ਰਿਹਾ ਵੀ ਹਾਂ ਯਾਰ ਅੱਜ ਅੱਜ ਹੀ ਆਇਆ ਹੂੰ। ਤਾਂ ਮਤਲਬ ਫਿਰ ਇਹ ਪੁਲਿਸ ਦੀ ਸ਼ਹਿ ਤੋਂ ਬਿਨਾਂ, ਸਰਕਾਰ ਦੀ ਸ਼ਹਿ ਤੋਂ ਬਿਨਾਂ ਇਹ ਹੋ ਕਿਵੇਂ ਰਿਹਾ?
ਨਹੀਂ, ਦੇਖੋ ਸ਼ਹਿਜ਼ਾਦ ਭੱਟੀ ਜਿਹੜਾ ਉਹ ਲਾਰੈਂਸ ਗੈਂਗ ਨੂੰ ਹਥਿਆਰ ਸਪਲਾਈ ਕਰਦਾ ਸੀ।
ਹੂੰ
ਸ਼ਹਿਜ਼ਾਦ ਭੱਟੀ ਬਹੁਤ ਛੋਟਾ ਜਿਹਾ ਮਾਮੂਲੀ ਜਿਹਾ ਆਦਮੀ ਹੈ।
ਹੂੰ
ਉਹ 'ਤੇ ਖੋਖਰ ਨਾਂ ਦਾ ਬੰਦਾ ਬਹੁਤ ਵੱਡਾ ਸ਼ਾਤਰ ਬਦਮਾਸ਼ ਹੈ, ਬਹੁਤ ਵੱਡਾ ਅੰਡਰਵਰਲਡ ਤੇ।
ਹਾਂ, ਖੋਖਰ ਉਹਦੇ ਨਾਲ ਹੀ ਹੁੰਦਾ, ਉਹਦਾ ਗਰੁੱਪ ਹੀ ਹੈ।
ਇਹ ਖੋਖਰ ਦਾ ਘਰੇ ਨੌਕਰ ਹੁੰਦਾ ਸੀ।
ਅੱਛਾ।
ਉਹਦੇ ਉਹਨੇ ਕੁੱਤੇ ਕੱਤੇ ਸ਼ੇਰ ਚੋਰ ਵੀ ਰੱਖੇ ਹੋਏ ਆ, ਕਈ ਜਾਨਵਰ ਘੋੜੇ ਵੀ ਰੱਖੇ ਆ, ਭੇਡਾਂ ਭੂਡਾਂ ਬੱਕਰੇ ਵੀ ਰੱਖੇ ਹੋਏ ਆ ਤੇ ਕਾਰਾਂ ਬਹੁਤ ਰੱਖੀਆਂ, ਤੀਹ ਪੈਂਤੀ ਹਾਈ ਐਂਡ ਕਾਰਾਂ ਰੱਖੀਆਂ ਹੋਈਆਂ ਉਹਨੇ।
ਹੂੰ
ਤੋ ਇਹ ਉਹਦੇ ਕੋਲੇ ਕੋਈ ਹਜ਼ਾਰ ਬਾਰਾਂ ਸੌ ਮੁਲਾਜ਼ਮ ਨੇ, ਉਹਨਾਂ ਚੋਂ ਇੱਕ ਸ਼ਹਿਜ਼ਾਦ ਭੱਟੀ ਸੀਗਾ।
ਹੂੰ ਹੂੰ
ਤੋ ਖੋਖਰ ਜਿਹੜਾ ਉਹ ਹਥਿਆਰ ਸਪਲਾਈ ਕਰਦਾ ਸੀ ਲਾਰੈਂਸ ਬਿਸ਼ਨੋਈ ਗੈਂਗ ਨੂੰ, ਪਹਿਲਾਂ ਦਾਊਦ ਗੈਂਗ ਨੂੰ ਵੀ ਕਰਦਾ ਰਿਹਾ ਔਰ ਕਈ ਟੈਰੋਰਿਜ਼ਮ ਦੇ ਟਾਈਮ 'ਤੇ ਕਈ ਇਹੋ ਜਿਹੇ ਲੋਕਾਂ ਨੂੰ ਵੀ ਹਥਿਆਰ ਦਿੰਦਾ ਰਿਹਾ।
ਹੂੰ
ਉਹਦਾ ਕੰਮ ਇਹ ਹੈ, ਉਹ I S I ਨਾਲ ਮਿਲ ਕੇ ਕੰਮ ਕਰਦਾ ਅਤੇ ਬਦਮਾਸ਼ੀ ਆਪਣੀ ਚਲਾਉਂਦਾ ਅਤੇ ਸਰਕਾਰ ਦਾ ਮਿਲਿਆ ਹੁੰਦਾ ਹਥਿਆਰ ਦਿੰਦਾ।
ਹੂੰ
ਉਹਨੇ ਲਾਰੈਂਸ ਬਿਸ਼ਨੋਈ ਗੈਂਗ ਨਾਲ ਡੀਲ ਕਰਨ ਲਈ ਇਹਦੀ ਕਿਤੇ ਜ਼ਿੰਮੇਵਾਰੀ ਲਾਤੀ ਸੀ, ਜਦ ਤੂੰ ਫੋਨ ਫਾਨ ਕਰਕੇ ਪੁੱਛਿਆ ਕਰ ਕੀ ਚਾਹੀਦਾ, ਮੈਨੂੰ ਦੱਸ ਦਿਆ ਕਰ ਅਤੇ ਆਪਾਂ ਭੇਜ ਦਿਆ ਕਰਾਂ।
ਹੂੰ
ਅਜੇ ਕੱਲ੍ਹ ਦੀ ਰਿਪੋਰਟ ਆਈ ਹੈ, ਬੀ ਐਸ ਐਫ ਦੇ ਡੀ I ਜੀ ਨੇ ਕਿਹਾ ਕਿ ਦੋ ਸੌ ਡਰੋਨਾਂ 'ਚ ਬੜੇ ਤਕੜੇ ਹਥਿਆਰ ਪੰਜਾਬ 'ਚ ਆਏ ਆ ਪਿਛਲੇ ਦਿਨਾਂ, ਬੀ ਐਸ ਐਫ ਦੇ ਡੀ I ਜੀ ਦਾ ਬਿਆਨ।
ਅੱਛਾ। ਹੂੰ ਹੂੰ
ਖੈਰ, ਅਤੇ ਉਹਦਾ ਇਹ ਮਾਮੂਲੀ ਜਿਹਾ ਇੱਕ ਨੌਕਰ, ਉਹ ਤੋਂ ਬਾਅਦ ਉਹਨੇ ਕੱਢਤਾ, ਉਹਦੀ ਵਿਗੜ ਗਈ ਖੋਖਰ ਦੀ ਇਹਦੇ ਨਾਲ।
ਹੂੰ
ਇਹ ਭੱਜ ਗਿਆ, ਅੱਠ ਨੌ ਮਹੀਨੇ ਬਾਹਰ ਰਿਹਾ ਪਾਕਿਸਤਾਨ ਤੋਂ।
ਅੱਛਾ।
ਤੇ ਇਹਦੇ ਹੁਣ ਪੁਰਾਣੇ ਲਾਰੈਂਸ ਦੇ ਨੰਬਰ ਨੰਬਰ ਸੀਗੇ, ਹਥਿਆਰ ਭੇਜਣੇ ਕਰਨੇ। ਇਹ ਸਲਮਾਨ ਖਾਨ 'ਤੇ ਹਮਲੇ ਪਿੱਛੇ ਸਦੀਕੀ ਵਾਲੇ ਹਥਿਆਰ ਵੀ ਉਹਨੂੰ ਮਾਰਨ ਲਈ ਉਹ ਏ ਕੇ ਫੋਰਟੀ ਸੈਵਨ, ਕੋਈ ਏ ਨਾਈਨਟੀਨ, ਪਤਾ ਨਹੀਂ ਕਿਹੜੀ ਗੰਨ ਗੁੰਨ ਆਉਂਦੀ ਹੈ, ਆ ਕੋਈ ਉਹ ਮੰਗਾਉਣ ਲਈ, ਉਹ ਮੰਗਾਉਣ ਦੀ ਗੱਲਬਾਤ ਹੋ ਰਹੀ ਸੀ।
ਜਿਹੜਾ ਸਿੱਧੂ ਮੂਸੇਵਾਲੇ ਲਈ ਹਥਿਆਰ, ਸਿੱਧੂ ਮੂਸੇਵਾਲੇ ਲਈ ਹਥਿਆਰ ਆਏ, ਇੱਕ ਮਿੰਟ ਜੀ, ਜਿਹੜਾ ਸਿੱਧੂ ਮੂਸੇਵਾਲੇ ਲਈ ਹਥਿਆਰ ਆਏ ਸੀ, ਉਹ ਵੀ ਸ਼ਹਿਜ਼ਾਦ ਭੱਟੀ ਨੇ ਭੇਜੇ ਸੀ?
ਮੂਸੇ ਵਾਲੇ ਸਮੇਂ 'ਤੇ ਵੀ ਹਥਿਆਰ ਮੰਗਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਭੇਜੇ ਨਹੀਂ ਸੀ ਉਹਨੇ ਹਥਿਆਰ।
ਅੱਛਾ।
ਉਹ ਤੋਂ ਬਾਅਦ ਮੈਂ ਮੁੰਬਈ ਪੁਲਿਸ 'ਤੇ ਮੇਰੇ ਇੱਕ ਅਫਸਰ ਨਾਲ ਗੱਲ ਹੋ ਰਹੀ ਤੇ ਉਹਨਾਂ ਨੇ ਇੱਕ ਟੇਪ ਆਪਣੀ ਮੋਬਾਈਲ ਕਨਵਰਸੇਸ਼ਨ ਉਹਨਾਂ ਨੇ ਰਿਕਾਰਡ ਕੀਤੀ ਮੁੰਬਈ ਪੁਲਿਸ ਨੇ, ਜਿਹਦੇ 'ਚ ਖੋਖਰ ਗੱਲ ਕਰ ਰਿਹਾ ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਬਿਸ਼ਨੋਈ ਨਾਲ ਹਥਿਆਰਾਂ ਦੀ ਗੱਲ।
ਹੂੰ ਅੱਛਾ।
ਹੁਣ ਮੁੰਬਈ ਪੁਲਿਸ ਵਾਲਿਆਂ ਨੂੰ ਖੋਖਰ ਜਿਹੜਾ ਟਿਪੀਕਲ ਪੰਜਾਬੀ ਵਰਡ ਆ, ਉਹਨਾਂ ਦੇ ਸਮਝ ਨਹੀਂ ਆਇਆ ਮਹਾਰਾਸ਼ਟਰੀਆਂ ਦੇ, ਉਹਨੂੰ ਕੋਈ ਠੋਕਰ ਠੋਕਰ ਸਮਝ ਬੈਠੇ ਹੋ। ਖੋਖਰ ਨੂੰ ਠੋਕਰ, ਜਿਵੇਂ ਠੋਕਰ ਮਰਾਠੀ 'ਚ ਵੀ ਹੈਗਾ, ਹਿੰਦੀ 'ਚ ਵੀ ਹੈਗਾ।
ਸਮਝ ਹੂੰ
ਮੈਨੂੰ ਇੱਕ ਅਫਸਰ ਦਾ ਫੋਨ ਆਇਆ, ਕਹਿੰਦੇ ਜੀ ਠੋਕਰ ਕੌਣ ਹੈ, ਪਾਕਿਸਤਾਨ ਮੇਂ ਬੈਠਾ, ਬਹੁਤ ਗੈਂਗਸਟरों ਕੇ ਸਾਥ ਟੱਚ ਮੇਂ ਹੈ ਕੋਈ, ਉਹ ਤੋਂ ਬਤਾਨਾ।
ਹੂੰ ਹੂੰ
ਮੈਂ ਇੱਥੇ ਏ ਜੀ ਟੀ ਐਫ 'ਤੇ ਆਪਣੇ ਸੋਰਸਸ ਨਾਲ ਗੱਲ ਕੀਤੀ ਵੀ ਯਾਰ ਬੰਬਈ ਪੁਲਿਸ ਨੇ ਥੋੜ੍ਹੀ ਜਿਹੀ ਹੈਲਪ ਮੰਗੀ ਹੈ ਤੇ ਦੱਸੋ।
ਹੂੰ ਹੂੰ
ਉਹ ਕਹਿੰਦੇ ਠੋਕਰ ਨਹੀਂ, ਉਹ ਖੋਖਰ ਹੋਣਾ।
ਅੱਛਾ।
ਮੈਂ ਉਹਨੂੰ ਵੀ ਦੱਸਿਆ ਵੀ ਖੋਖਰ।
ਹੂੰ
ਉਹ ਹੁਣ ਖੋਖਰ ਦਾ ਨਾਂ ਜਿਹੜੀ ਬਾਬਾ ਸਦੀਕੀ ਦਾ ਮਰਡਰ ਕੇਸ ਤੇ ਸਲਮਾਨ ਦੇ ਕੇਸ, ਉਹ 'ਚ ਖੋਖਰ ਦਾ ਬਕਾਇਦਾ ਚਾਰਜ ਸ਼ੀਟ 'ਚ ਜ਼ਿਕਰ ਹੈ।
ਅੱਛਾ।
ਹਾਂਜੀ, ਬੰਬਈ ਦੇ ਕੇਸਾਂ 'ਚ ਬੰਬਈ ਪੁਲਿਸ ਦਾ ਕੰਮ ਕਰਨ ਦਾ ਤਰੀਕਾ ਬੜਾ ਵਧੀਆ। ਪੰਜਾਬ ਪੁਲਿਸ ਨੇ ਅੱਜ ਤੱਕ ਕਦੇ ਨਾ ਤਾਂ ਸ਼ਹਿਜ਼ਾਦ ਭੱਟੀ ਨੂੰ ਸੀਰੀਅਸਲੀ ਲਿਆ, ਇਹਨੂੰ ਲੈਣ ਦੀ ਲੋੜ ਵੀ ਨਹੀਂ, ਉਹ ਕੋਈ ਸੀਰੀਅਸ ਲੈਣ ਵਾਲਾ ਬੰਦਾ ਨਹੀਂ ਹੈ।
ਹੂੰ
ਉਹ ਆਪਣੇ ਨੰਬਰ ਜੇ ਬਣਾਉਂਦਾ ਸੀ ਦੇਖਣ ਲਈ ਵੀ ਇਹਦਾ ਲਾਰੈਂਸ ਬਿਸ਼ਨੋਈ ਦਾ ਨਾਂ ਬੜਾ ਹੋ ਗਿਆ ਪੰਜਾਬ ਬੰਬੇ 'ਚ, ਤੇ ਮੈਂ ਵੀ ਦੋ ਚਾਰ ਪਾਦਾ ਪੋਸਟਾਂ ਨਹੀਂ ਆ, ਮੇਰੇ ਨਾਲ ਗੱਲਬਾਤ ਹੁੰਦੀ ਹੈ।
ਹੂੰ ਹੂੰ
ਤੇ ਉਹ ਹਥਿਆਰਾਂ ਦਾ ਇਹ ਏਜੰਟ ਸੀਗਾ ਖੋਖਰ ਦੇ ਬਿਹਾਫ ਤੇ।
ਹੂੰ
ਇਹ ਬੈਕਗ੍ਰਾਉਂਡ ਹੈ ਇਹਦੀ
ਸ਼ਹਿਜ਼ਾਦ ਭੱਟੀ।
ਸ਼ਹਿਜ਼ਾਦ ਭੱਟੀ।
ਮੇਰਾ
ਮੈਂ ਮੈਂ ਤੇ ਐਪੀਸੋਡ ਬਣਾਏ ਸੀ ਦੋ, ਤੇ ਮੈਨੂੰ ਕਿਸੇ ਦੇ ਥਰੂ ਮੈਸੇਜ ਆਇਆ ਕਿ ਉਹ ਕਹਿੰਦਾ ਜਿਹੜਾ ਪਰਮਾਰ ਨੂੰ ਕਹੋ ਮੇਰੀ ਮਿੱਟੀ ਪਲੀਤ ਨਾ ਕਰੋ, ਮੇਰੀ ਬੜੀ ਠਾਠ ਬਣੀ ਹੋਈ ਹੈ ਤੇ ਨਾ ਖਰਾਬ ਕਰੋ।
ਨਹੀਂ, ਮੇਰਾ ਜਵਾਬ ਨਹੀਂ ਤੁਸੀਂ ਦਿੱਤਾ ਜੀ। ਤੁਸੀਂ ਕਿਉਂਕਿ ਬੰਬੇ ਦੇ ਅੰਡਰਵਰਲਡ ਨੂੰ ਵੀ ਦੇਖਿਆ, ਇੱਥੋਂ ਵਾਲੇ ਨੂੰ ਵੀ ਦੇਖਿਆ, ਇਹਦੇ 'ਚ ਜਿਹੜੀ ਸ਼ਮੂਲੀਅਤ ਦੀ ਗੱਲ ਮੈਂ ਪੁੱਛ ਰਿਹਾ ਵੀ ਬੰਦਾ ਲਗਾਤਾਰ ਜੇਲ੍ਹ 'ਚ ਬੈਠ ਕੇ ਕਤਲ ਕਰਵਾ ਰਿਹਾ, ਫਿਰ ਉਸੇ ਦਿਨ ਸੇਮ ਉਹ ਫੋਨ ਯੂਜ਼ ਕਰਕੇ ਵੌਇਸ ਰਿਕਾਰਡਿੰਗ ਭੇਜ ਰਿਹਾ, ਫਿਰ ਉਹ ਮਤਲਬ ਫਿਰ ਉਹਦੇ 'ਚੋਂ ਇੰਨੇ ਕ੍ਰਾਈਮ ਹੋਣ ਤੋਂ ਬਾਅਦ, ਐਡਾ ਵੱਡਾ ਨਾਮ ਹੋਣ ਤੋਂ ਬਾਅਦ ਫਿਰ ਹੁਣ ਉਹ ਪੈਰੀ ਦਾ ਕਤਲ ਕਰਵਾ ਦਿੰਦਾ, ਤਾਂ ਫਿਰ ਸ਼ਹਿ ਤੋਂ ਬਿਨਾਂ ਕਿਵੇਂ ਆ? ਜਾਂ ਤਾਂ ਫਿਰ ਕੋਈ ਵੱਡਾ ਪੁਲਿਸ ਆਫੀਸਰ ਨਾਲ ਰਲਿਆ ਹੋਇਆ ਜਾਂ ਸਰਕਾਰ ਨਾਲ ਰਲੀ ਹੋਈ ਹੈ। ਇਹ ਕਿੱਦਾਂ ਹੋ ਸਕਦਾ ਵੀ ਲਾਰੈਂਸ ਬਿਸ਼ਨੋਈ ਅੰਦਰੋਂ ਇੰਨਾ ਆਪਰੇਟ ਕਰ ਦੇਵੇ?
ਨਹੀਂ ਨਹੀਂ, ਦੇਖੋ ਤੁਸੀਂ ਪੰਜਾਬ ਦੀ ਕਿਸੇ ਜੇਲ੍ਹ 'ਚ ਚਲੇ ਜਾਓ, ਕਿਸੇ ਜੇਲ੍ਹ 'ਚ ਹਰ ਤੀਜੇ ਕੈਦੀ ਕੋਲੇ ਮੋਬਾਈਲ ਫੋਨ ਹੈ। ਜਦੋਂ ਤੱਕ ਜੇਲ੍ਹਾਂ 'ਚ ਕਰਪਸ਼ਨ ਖਤਮ ਨਹੀਂ ਹੋਊਗੀ, ਲਾਰੈਂਸ ਬਿਸ਼ਨੋਈ ਤਾਂ ਬਹੁਤ ਵੱਡਾ ਕ੍ਰਿਮੀਨਲ ਹੈ।
ਨਹੀਂ ਜ ਨਹੀਂ, ਉਹਦੇ ਤੇ ਤਾਂ ਫਿਰ ਸਪੈਸ਼ਲ ਧਿਆਨ ਰੱਖਿਆ ਹੋਣਾ ਚਾਹੀਦਾ ਨਾ ਵੀ ਇਹ ਨਾ ਇਹ ਫੋਨ ਯੂਜ਼ ਕਰਦਾ ਤਾਂ ਬੰਦਾ ਹੀ ਮਰਵਾਉਂਦਾ, ਤੇ ਇਹ ਘੱਟੋ ਘੱਟ ਇਹਨੂੰ ਇਹਨੂੰ ਇਹਦੇ ਤੇ ਇਕੱਲੇ ਤੇ ਤਾਂ ਧਿਆਨ ਰੱਖ ਸਕਦਾ।
ਹਾਂਜੀ, ਨਾ ਨਾ, ਬੜੇ ਬੜੇ ਬੰਦੇ ਜੇਲ੍ਹਾਂ 'ਚੋਂ ਲੋਕਾਂ ਨੇ ਬੈਠ ਕੇ ਮਰਵਾਏ ਆ। ਅਸੀਂ ਬੰਬੇ ਦੇ ਅੰਡਰਵਰਲਡ ਤੋਂ ਹਜ਼ਾਰਾਂ ਸੈਂਕੜੇ ਉਦਾਹਰਨਾਂ ਨੇ ਇਹੋ ਜਿਹੀਆਂ। ਅਰੁਣ ਗਵਲੀ ਬਾਈ ਸਾਲ ਜੇਲ੍ਹ 'ਚ ਰਿਹਾ, ਬਾਈ ਸਾਲਾਂ 'ਚ ਉਹਨੇ ਡੇਢ ਸੌ ਕਤਲ ਕਰਾਏ ਆ, ਜੇਲ੍ਹ 'ਚ ਬੈਠੇ ਨੇ।
ਹੂੰ
ਅਰੁਣ ਗਵਲੀ ਐਮ ਐਲ ਏ ਵੀ ਰਿਹਾ ਉਹ, ਹੁਣ ਹੁਣੇ ਬਾਹਰ ਅਜੇ ਉਹਦੀ ਜ਼ਮਾਨਤ ਹੈ ਫਰਵਰੀ ਤੱਕ, ਬਾਈ ਫਰਵਰੀ ਨੂੰ ਫੇਰ ਸੁਪਰੀਮ ਕੋਰਟ ਨੇ ਉਹਦਾ ਅਗਲੀ ਤਰੀਕ ਹੈ, ਉਹ ਕੈਂਸਲ ਵੀ ਹੋ ਸਕਦੀ ਹੈ।
ਹੁਣੇ ਬਾਹਰ ਆਇਆ ਉਹ ਤਾਂ। ਅੱਛਾ,
ਉਹ ਇਹ ਕੋਈ ਗੜਬੜ ਨਹੀਂ ਕਰ ਰਿਹਾ, ਉਹ ਕਰੂਗਾ ਤਾਂ ਉਹਦੀ ਜ਼ਮਾਨਤ ਕੈਂਸਲ ਹੋ ਜਾਣੀ ਹੈ। ਖੈਰ, ਜੇਲ੍ਹਾਂ 'ਚ ਬੈਠ ਕੇ ਜ਼ਿਆਦਾ ਕ੍ਰਾਈਮ ਹੁੰਦੇ ਆ। ਔਰ ਤੁਸੀਂ ਹੁਣ ਵੀ ਦੇਖੋ ਕਿੰਨੇ ਮੈਸੇਜ ਆਉਂਦੇ ਆ, ਅੰਮ੍ਰਿਤਪਾਲ ਦਾ ਮੈਸੇਜ ਆ ਜਾਂਦਾ, ਕਿਤੇ ਉਹਦਾ ਉਹ ਦੂਜਾ ਆ ਜਾਂਦਾ, ਕੋ ਪ੍ਰਧਾਨ ਮੰਤਰੀ ਉਹਦਾ ਚੇਲਾ ਇੱਕ ਉਹਦਾ ਆ ਜਾਂਦਾ ਮੈਸੇਜ।
ਤੁਸੀਂ ਸ਼ ਤੁਸੀਂ ਸ਼ਹਿਜ਼ਾਦ ਸ਼ਹਿਜ਼ਾਦ ਭੱਟੀ ਤੇ ਤੁਸੀਂ ਐਪੀਸੋਡ ਕੀਤੇ ਹਨਾ, ਤੇ ਤੁਹਾਨੂੰ ਤਾਂ ਨਹੀਂ ਕੋਈ ਉਹਨੇ ਉਹ ਉਹ ਗ੍ਰਨੇਡ ਸੁਟਾਉਣ ਲੱਗਿਆ ਮਿੰਟ ਮਾਰਦਾ, ਫਿਰ ਤੁਹਾਨੂੰ ਤਾਂ ਨਹੀਂ ਕੋਈ ਮੈਸੇਜ ਕੀਤਾ ਉਹਨੇ ਕੋਈ ਜਾਂ ਸੁਨੇਹਾ ਭੇਜਿਆ?
ਮੈਂ ਦੋ ਕੀਤੇ ਉੱਥੇ ਨਾ, ਪਤਾ ਨਹੀਂ। ਦੇਖੋ ਗੱਲ ਇਹ ਹੈ ਵੀ
ਹੁਣ ਹਾਲ ਹੀ ਦੇ ਵਿੱਚ ਇੱਕ ਫਰੀਦਕੋਟ 'ਚ ਘਟਨਾ ਹੋਈ ਹੈ, ਸੁੱਖਣ ਵਾਲਾ ਪਿੰਡ ਦੇ ਵਿੱਚ ਇੱਕ ਕੁੜੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਘਰ ਵਾਲੇ ਦਾ ਕਤਲ ਕਰਤਾ। ਦੱਸਣ ਚਾਹੁੰਦਾ ਵੀ ਮੁੰਡਾ ਬਹੁਤ ਸਾਊ ਸੀ ਵਿਚਾਰਾ ਉਹ। ਤੇ ਤੁਸੀਂ ਉਹਦੇ ਬਾਰੇ ਕੀ ਸੋਚਦੇ ਹੋ? ਮੰਨ ਲਓ ਵੀ ਬਲਜੀਤ ਪਰਮਾਰ ਇੱਕ ਪੁਲਿਸ ਅਫਸਰ ਤੌਰ ਤੇ ਉਹਦੀ ਇਨਵੈਸਟੀਗੇਸ਼ਨ ਕਰਦੇ ਤਾਂ ਤੁਹਾਨੂੰ ਉੱਥੇ ਕਮੀਆਂ ਕੀ ਲੱਗੀਆਂ ਤੇ ਤੁਸੀਂ ਕੀ ਕਰਦੇ? ਕੀ ਕੀ ਕਹਾਣੀ ਆ ਉਹ, ਇਹ ਹੁੰਦਾ ਕਿਉਂ ਆ ਤੇ ਉੱਥੇ ਕੀ ਹੋਇਆ, ਤੁਹਾਨੂੰ ਕੀ ਲੱਗਦਾ?
ਦੇਖੋ ਕੋਈ ਵੀ ਕ੍ਰਾਈਮ ਜਿਹੜਾ ਹੁੰਦਾ ਉਹ ਬਿਨਾਂ ਮੀਡੀਏਸ਼ਨ ਤੋਂ ਨਹੀਂ ਹੁੰਦਾ। ਪ੍ਰੀ ਮੀਡੀਏਟ ਹੋਊਗਾ ਜਾਂ at the spur of the moment, ਉਹ ਦੋ ਕਿਸਮ ਦਾ ਕ੍ਰਾਈਮ ਹੁੰਦਾ।
ਹੂੰ ਹੂੰ
ਇੱਕ ਤਾਂ ਆਪਾਂ ਮੈਂ ਦਿਲ 'ਚ ਸੋਚਿਆ ਕਿ ਮੈਂ ਫਲਾਣੇ ਬੰਦੇ ਨੂੰ ਮਾਰਨਾ ਹੀ ਆ, ਮੈਂ ਪੂਰੀ ਤਿਆਰੀ ਕਰੂੰਗਾ, ਪਲੈਨਿੰਗ ਕਰੂੰਗਾ, ਉਹਨੂੰ ਪਹਿਲਾਂ ਸੋਚ ਸਮਝ ਕੇ ਕੀਤਾ ਗਿਆ ਕ੍ਰਾਈਮ ਹੁੰਦਾ।
ਹਾਂ ਬਿਲਕੁਲ। ਹੂੰ
ਦੂਜੇ ਕਈ ਵਾਰੀ at the spur of the moment ਹੋ ਜਾਂਦਾ।
ਵੀ ਆਪਾਂ ਕੁਛ ਸੋਚਿਆ ਨਹੀਂ ਹੁੰਦਾ ਪਰ ਹੋ ਜਾਂਦਾ।
ਹਾਂ, ਮਤਲਬ ਅਚਾਨਕ ਕੋਈ ਇਹੋ ਜਿਹੀ ਗੱਲ ਹੋ ਗਈ, ਗੁੱਸਾ ਆ ਗਿਆ, ਮਾਰਿਆ ਤਾਂ ਮਤਲਬ ਕੁੱਕਰ ਚੱਕ ਕੇ ਮਾਰਿਆ, ਮੋਢੇ ਤੇ ਮਾਰਨ ਲੱਗਾ ਸੀ, ਲੱਗ ਗਿਆ ਸਿਰ ਤੇ, ਬੰਦਾ ਮਰ ਗਿਆ।
ਹਾਂ। ਹੂੰ
ਇਹ ਉਹ ਵੀ ਮਰਡਰ ਹੈ, ਪਰ ਉਹ ਅਚਾਨਕ ਹੋਇਆ। ਤੋ ਇਸ ਕਰਕੇ ਹਰ ਕ੍ਰਾਈਮ ਦੇ ਪਿੱਛੇ ਮੋਟਿਵ ਜਿਹੜਾ ਉਹ ਦੇਖਿਆ ਜਾਂਦਾ, ਤਾਂ ਕ੍ਰਾਈਮ ਦੀ ਜਿਹੜੀ ਸਿਵੈਰਿਟੀ ਆ ਉਹਦਾ ਅਸੀਂ ਅੰਦਾਜ਼ਾ ਲਾਉਂਦੇ ਹਾਂ ਕਿ ਇਹਨੇ ਹੁਣ ਕਤਲ ਤਾਂ ਕਰਤਾ, ਲੇਕਿਨ ਕੀਤਾ ਕਿਉਂ?
ਹੂੰ
ਮੋਟਿਵ ਜਿਹੜਾ ਉਹਨੂੰ ਸਿੱਧ ਕਰਨਾ ਬੜਾ ਜ਼ਰੂਰੀ ਹੁੰਦਾ।
ਹੂੰ
ਹੁਣ ਇਸ ਕੇਸ ਅਜੇ ਤੱਕ ਪੁਲਿਸ ਨੇ ਮੋਟਿਵ ਨਹੀਂ ਦੱਸਿਆ। ਮਤਲਬ ਇੰਨਾ ਵੱਡਾ ਕ੍ਰਾਈਮ ਹੋ ਗਿਆ, ਤਿੰਨ ਪਰਿਵਾਰ ਉੱਜੜ ਗਏ, ਪੁਲਿਸ ਹਜੇ ਤੱਕ ਇਹ ਨਹੀਂ ਦੱਸ ਸਕੀ ਕਿ ਉਹਨੇ ਜੇ ਬੰਦਾ ਮਾਰਿਆ ਤਾਂ ਕਿਉਂ ਮਾਰਿਆ। ਐਕਸਟਰਾ ਮੈਰਿਟਲ ਰਿਲੇਸ਼ਨ ਹੋਣਾ ਕੋਈ ਕ੍ਰਾਈਮ ਨਹੀਂ ਹੈ।
ਹੂੰ ਹੂੰ
ਤੁਸੀਂ live in relationship Supreme Court ਨੇ ਓਕੇ ਕੀਤੀ ਹੋਈ ਹੈ, ਤੁਸੀਂ ਕਿਸੇ ਬੰਦੇ ਨਾਲ ਵੀ ਰਹਿ ਸਕਦੇ ਹੋ, ਤੁਹਾਡਾ ਵਿਆਹ ਹੋਇਆ ਤਾਂ ਵੀ ਰਹਿ ਸਕਦੇ ਹੋ।
ਹੂੰ ਹੂੰ
ਪਰ ਕਤਲ ਕਰਨ ਦੀ ਨੌਬਤ ਕਿਉਂ ਆਈ, ਕਾਰਨ ਕੀ ਸੀ, ਉਹ ਅਜੇ ਤੱਕ ਪੁਲਿਸ ਨਹੀਂ ਦੱਸ ਸਕੀ।
ਹੂੰ
ਅਠਾਈ ਤਰੀਕ ਰਾਤ ਦਾ ਮਰਡਰ ਹੋਇਆ ਹੋਇਆ।
ਹੂੰ ਹੂੰ
ਇਹ ਕਹੀ ਜਾਂਦੇ ਜੀ ਉਹ ਲੜਕੀ ਦੇ ਇੱਕ ਲੜਕੇ ਨਾਲ ਰਿਲੇਸ਼ਨ ਸੀ, ਰੁਪਿੰਦਰ ਦੇ, ਉਹ ਜਿਹੜਾ ਲਵਪ੍ਰੀਤ ਕੀ ਨਾਂ ਉਹਦਾ ਨਾਂ, ਉਹਦੇ ਨਾਲ ਉਹਦੇ ਰਿਲੇਸ਼ਨ ਸੀ।
ਹਾਂ, ਹਰ ਕਮਲ ਪਤਾ ਨਹੀਂ ਐਵੇਂ ਨਾ। ਹਾਂ ਹਾਂ।
ਅਗਰ ਉਹ ਰਿਲੇਸ਼ਨਾਂ ਦਾ ਪਰਦਾ ਫਾਸ਼ ਹੋ ਰਿਹਾ ਸੀ, ਉਹਦੇ ਘਰ ਵਾਲਿਆਂ ਨੂੰ ਇਹ ਪਤਾ ਲੱਗ ਗਿਆ ਸੀ ਕਿ ਇਹਦੇ ਰਿਸ਼ਤੇ ਕਿਸੇ ਨਾਲ ਆ, ਇਹ ਮੋਟਿਵ ਹੁੰਦਾ।
ਹੂੰ ਹੂੰ ਹੂੰ
ਪੁਲਿਸ ਉਹ ਵੀ ਨਹੀਂ ਦੱਸਦੀ, ਉਹ ਤਾਂ ਕਹਿੰਦੇ ਸੁੱਤਾ ਪਿਆ ਸੀ, ਉਹਨੂੰ ਸੁੱਤੇ ਪਏ ਨੂੰ ਜਗਾਇਆ।
ਹੂੰ
ਤੇ ਜਿਹੜੇ ਬੰਦੇ ਨੂੰ ਪਤਾ ਹੋਵੇ ਕਿ ਮੇਰੀ ਘਰ ਵਾਲੀ ਦੀ ਕਿਸੇ ਹੋਰ ਨਾਲ ਰਿਲੇਸ਼ਨ ਆ, ਉਹ ਚੱਜ ਦੀ ਨੀਂਦ ਸੌ ਹੀ ਨਹੀਂ ਸਕਦਾ।
ਹੂੰ ਸੌ ਨਹੀਂ ਸਕਦਾ।
ਕੋਈ ਬੰਦਾ ਸੋਚ ਕੇ ਦੇਖ ਸਕਦਾ।
ਬਿਲਕੁਲ।
ਇਹਦਾ ਮਤਲਬ ਇਹ ਹੈ ਕਿ ਉਸ ਬੰਦੇ ਨੂੰ ਘਰ ਵਾਲੀ ਤੇ ਕੋਈ ਸ਼ੱਕ ਨਹੀਂ ਸੀ।
ਅੱਛਾ।
ਇਹ ਕਈ ਵਾਰੀ ਇਸ ਤਰ੍ਹਾਂ ਹੁੰਦਾ, ਮੀਆਂ ਬੀਵੀ 'ਚ ਕਮਿਊਨੀਕੇਸ਼ਨ ਗੈਪ ਹੋ ਜਾਂਦਾ, ਤੁਸੀਂ ਹਰ ਗੱਲ ਇੱਕ ਦੂਜੇ ਨਾਲ ਕਰਦੇ ਨਹੀਂ।
ਹੂੰ ਹੂੰ
ਉਹ ਬੰਦਾ ਆਪਣੀ ਨੌਕਰੀ 'ਚ ਬਿਜ਼ੀ, ਜ਼ਮੀਨ ਠੇਕੇ ਦਿੱਤੀ ਹੋਈ ਆ, ਆਪ ਨੌਕਰੀ ਕਰਦਾ, ਬੈਂਕ ਸਵੇਰੇ ਜਾਂਦਾ ਸ਼ਾਮ ਨੂੰ ਆਉਂਦਾ।
ਹੂੰ
ਔਰ ਜਦੋਂ ਘਰੇ ਆਏ ਹੋ ਤਾਂ ਘਰੇ ਸ਼ਾਇਦ ਬੀਵੀ ਘਰ ਹੈ ਨਹੀਂ, ਤੁਸੀਂ ਉਹਦੀ ਬੜੀ ਸੇਵਾ ਕਰਦੇ ਹੋ, ਸਕੋਰਪੀਓ ਗੱਡੀ ਲੈ ਕੇ ਦਿੱਤੀ, ਉਹ ਕਿਤੇ ਗਈ ਇੱਧਰ ਉੱਧਰ, ਤੁਸੀਂ ਆਏ ਹੋ ਰਾਤ ਨੂੰ ਰੋਟੀ ਖਾਧੀ, ਦੋ ਚਾਰ ਗੱਲਾਂ ਕੀਤੀਆਂ, ਸੌ ਗਏ, ਚਲੋ।
ਹੂੰ ਹੂੰ
ਮੈਨੂੰ ਲੱਗਦਾ ਉਹ ਬੰਦਾ ਥੋੜ੍ਹਾ ਜਿਹਾ ਜ਼ਿਆਦਾ ਬੋਲਣ ਚਾਲਣ ਵਾਲਾ ਬੰਦਾ ਨਹੀਂ ਸੀ, ਥੋੜ੍ਹਾ ਜਿਹਾ ਸ਼ਾਂਤ ਸੁਭਾਅ ਦਾ ਬੰਦਾ ਸੀ ਔਰ ਦੂਜੇ ਦੀ ਜ਼ਿੰਦਗੀ 'ਚ ਦਖਲ ਦੇਣ ਵਾਲਾ ਵੀ ਨਹੀਂ ਸੀ।
ਸ਼ਾਂਤ ਹੀ ਸੀਗਾ, ਇਦਾਂ ਹੀ ਦੱਸਦੇ ਨੇ। ਹੂੰ
ਮੈਂ ਤਾਂ ਇੱਥੋਂ ਤੱਕ ਵੀ ਮੰਨਦਾ ਜੀ, ਉਹਨੂੰ ਪਤਾ ਵੀ ਲੱਗ ਜਾਂਦਾ ਕਿ ਉਹਦੀ ਘਰ ਵਾਲੀ ਦੀ ਕਿਤੇ ਹੋਰ ਰਿਲੇਸ਼ਨ ਨੇ, ਤਾਂ ਸ਼ਾਇਦ ਉਹ ਬੜੇ ਪਿਆਰ ਨਾਲ ਕਹਿੰਦਾ ਕਿ ਤੂੰ ਭਾਈ ਜਾ, ਮੈਨੂੰ ਕੋਈ ਇਤਰਾਜ਼ ਨਹੀਂ, ਜੋ ਤੇਰਾ ਅਸੀਂ ਗਹਿਣਾ ਗੁਹਣਾ ਦਿੱਤਾ ਤੈਨੂੰ ਉਹ ਵੀ ਤੂੰ ਲੈ ਜਾ।
ਹੂੰ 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 ਤੇ ਲੋ ਲੋਕ ਵੀ ਇਹੀ ਕਹਿੰਦੇ ਨੇ ਨਾ ਵੀ ਮਤਲਬ ਕੁੜੀ ਇਦਾਂ ਹੀ ਦੱਸ ਦਿੰਦੀ ਵੀ ਮੈਂ ਹਾਂ ਵੀ।
ਹਾਂ, ਉਹ ਉਹਨੂੰ ਕਰ ਦਿੰਦਾ ਉਹ। ਦੂਜੀ ਗੱਲ, ਇਹਨਾਂ ਦਾ ਹੁਣ ਸਤਾਰਾਂ ਅਠਾਰਾਂ ਤੋਂ ਰਿਲੇਸ਼ਨ ਚੱਲ ਰਿਹਾ, ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ।
ਹੂੰ।
ਇਹ ਮੈਂ ਆਪਣੇ ਸੋਰਸ ਤੋਂ ਕਨਫਰਮ ਕੀਤਾ।
ਹੂੰ।
ਜਦੋਂ ਉਹ ਚੱਲ ਰਿਹਾ ਸੀ ਤੇ ਫਿਰ ਕੁੜੀ ਦੇ ਮਾਂ ਪਿਓ ਨੂੰ ਪਤਾ ਹੋਣਾ ਚਾਹੀਦਾ ਸੀ ਜਾਂ ਮੁੰਡੇ ਦੇ ਮਾਂ ਪਿਓ ਨੂੰ।
ਹੂੰ।
ਮੁੰਡੇ ਦਾ ਪਿਓ ਕੋਈ ਬੇਵਕੂਫ ਆਦਮੀ ਨਹੀਂ ਹੈ, ਉਹ ਡਾਕਟਰ ਹੈ, ਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ ਹੈ, ਰਜਿੰਦਰ ਸਿੰਘ ਨਾਂ ਉਹਦਾ ਸ਼ਾਇਦ, ਔਰ ਅਠਾਈ ਸਾਲਾਂ ਤੋਂ ਉਸ ਪਿੰਡ 'ਚ ਰਹਿ ਰਿਹਾ।
ਹੂੰ। ਹੂੰ।
ਆਪਣਾ ਪਿੰਡ ਉਹਦਾ ਮਹਿਮਾ ਹੈ, ਬੱਲੂ ਵਾਲੇ ਚੋਂ ਸ਼ਿਫਟ ਹੋਇਆ ਸੀ, ਸਾਈਕਲ 'ਤੇ ਆਉਂਦਾ ਹੁੰਦਾ ਸੀ ਆਪਣੀ ਡਿਸਪੈਂਸਰੀ ਖੋਲ੍ਹਣ।
ਹੂੰ। ਹੂੰ।
ਉਹਨੂੰ ਕੋਈ ਸ਼ੱਕ ਨਹੀਂ ਔਰ ਕੁੜੀ ਦੇ ਮਾਂ ਪਿਓ ਨੂੰ ਸ਼ੱਕ ਨਹੀਂ ਕਿ ਸਾਡੀ ਕੁੜੀ ਦੇ ਕਿਸੇ ਨਾਲ ਰਿਸ਼ਤੇ ਆ। ਤੀਜੀ ਗੱਲ, ਕੁੜੀ ਨੂੰ ਪਤਾ ਸੀ ਕਿ ਮੇਰਾ ਕੀ ਫਿਰ ਚੱਲ ਰਿਹਾ।
ਹੂੰ।
ਹੁਣ ਜਦੋਂ ਘਰਦਿਆਂ ਨੇ ਸ਼ਾਦੀ ਲਈ ਪ੍ਰਪੋਜ਼ਲ ਰੱਖੀ, ਉਹਨੂੰ ਉਦੋਂ ਨਾ ਕਰ ਦੇਣੀ ਚਾਹੀਦੀ ਸੀ ਕਿ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ, ਜਾਂ ਘਰਦਿਆਂ ਦਾ ਕੋਈ ਪ੍ਰੈਸ਼ਰ ਹੋਣਾ ਕਿ ਉਹ ਨਾ ਨਹੀਂ ਕਰ ਸਕੀ, ਕੋਈ ਨਾ ਕੋਈ ਕਾਰਨ ਹੋਊਗਾ।
ਹੂੰ। ਬਿਲਕੁਲ।
ਉਹ ਤੋਂ ਬਾਅਦ ਸ਼ਾਦੀ ਹੋ ਕੇ ਆ ਜਾਂਦੀ ਹੈ। ਜਦੋਂ ਸ਼ਾਦੀ ਕਰਾਈ ਲਈ ਸੀ ਫਿਰ ਉਹ ਰਿਲੇਸ਼ਨ ਬੰਦ ਕਰ ਦੇਣਾ ਚਾਹੀਦਾ ਜਿਹੜਾ ਪਹਿਲਾਂ ਚੱਲਦਾ ਸੀ।
ਬਿਲਕੁਲ।
ਅਗਲੀ ਗੱਲ, ਜਦ ਤੁਹਾਡਾ ਘਰ ਇੰਨਾ ਸੈਟਲਡ ਆ, ਇੱਥੇ ਸਾਰਾ ਕੁਛ ਹੈਗਾ, ਰੱਬ ਨੇ ਸਾਰਾ ਕੁਝ ਦਿੱਤਾ, ਤੁਸੀਂ ਕੈਨੇਡਾ ਕਿਉਂ ਸੈਟਲ ਹੋਣਾ ਚਾਹੁੰਦੇ ਹੋ?
ਹੂੰ। ਜ਼ਮੀਨ ਵੀ ਚੰਗੀ ਹੈ, ਸਭ ਕੁਛ ਚੰਗਾ, ਹਾਂ। ਬਿਲਕੁਲ।
ਕੁੜੀ ਦੋ ਹਜ਼ਾਰ ਤੇਈ 'ਚ ਵਿਆਹ ਤੋਂ ਬਾਅਦ ਦੋ ਹਜ਼ਾਰ ਚੌਵੀ 'ਚ ਕੈਨੇਡਾ ਜਾਂਦੀ,
ਹੂੰ।
ਉੱਥੇ ਜਾ ਕੇ ਉਹ ਕੋਈ ਕੋਰਸ ਕਰਨਾ ਚਾਹੁੰਦੀ ਆ। ਹੁਣ ਜਿਹੜਾ ਮੈਂ ਪੁਆਇੰਟ ਦੱਸਣ ਲੱਗਾ ਇਹਨੂੰ ਬੜੀ ਗੌਰ ਨਾਲ ਸੁਣਿਓ। ਹੁਣ ਉਹਦੇ ਕੋਲ ਆਪਣੇ ਤਾਂ ਕੋਈ ਆਮਦਨ ਦਾ ਸਾਧਨ ਹੈ ਨਹੀਂ, ਉਹ ਤਾਂ ਆਪਣੇ ਘਰ ਵਾਲੇ ਦੀ ਘਰ ਵਾਲੀ ਹੈ, ਸੱਸ ਸਹੁਰਾ ਉੱਥੇ ਰਹਿ ਰਹੇ।
ਬਿਲਕੁਲ। ਹੂੰ ਹੂੰ।
ਉਹ ਕੋਰਸ ਦੀ ਫੀਸ ਹੈ ਜਿਹੜੀ ਉਹ ਪੱਚੀ ਲੱਖ ਹੈ, ਜਮ੍ਹਾਂ ਕਰਾਉਣੀ ਸੀ।
ਹੂੰ।
ਉਹ ਸੱਸ ਸਹੁਰੇ ਨੇ ਕਿਤੇ ਕਹਿ ਤਾ ਕਿ ਅਜੇ ਟਾਈਮ ਨਹੀਂ ਆ, ਥੋੜ੍ਹਾ ਚਿਰ ਰੁਕ, ਪੈਸੇ ਦਾ ਇੰਤਜ਼ਾਮ ਕਰਦੇ ਹਾਂ। ਪੱਚੀ ਲੱਖ ਕਿਹਦੇ ਕੋਲੇ ਪਿਆ ਹੁੰਦਾ ਘਰੇ? ਕਿਸੇ ਕੋਲੇ ਨਹੀਂ ਹੁੰਦਾ।
ਬਿਲਕੁਲ ਬਿਲ ਬਿਲਕੁਲ।
ਹੁੰਦਾ ਕਿਤੇ ਘਰੇ ਪੱਚੀ ਲੱਖ ਰੁਪਏ ਕਿਹੜਾ ਕੱਲ੍ਹ ਦਿਓ ਮੈਂ ਭਰਨਾ।
ਨਹੀਂ ਨਹੀਂ, ਚਾਹੇ ਸੱ ਸੱਤਰ ਕਿੱਲੇ ਜ਼ਮੀਨ ਹੋਵੇ ਤਾਂ ਵੀ ਨਹੀਂ ਹੁੰਦਾ, ਹਾਂ।
ਉਹਨਾਂ ਨੇ ਟਾਈਮ ਮੰਗ ਲਿਆ ਵੀ ਅਰੇਂਜ ਕਰਦੇ ਹਾਂ, ਕੋਈ ਨਹੀਂ।
ਹੂੰ।
ਉਹਨਾਂ ਨੇ ਪੁੱਤ ਨਾਲ ਸਲਾਹ ਕੀਤੀ ਹੋਣੀ ਆ। ਦੂਜੀ ਗੱਲ ਇਹ ਬੜੀ ਹੈਰਾਨੀ ਦੀ ਗੱਲ ਆ, ਤੁਹਾਡਾ ਇੱਥੇ ਕੋਈ ਲੜਾਈ ਝਗੜਾ ਨਹੀਂ, ਕੁਛ ਨਹੀਂ, ਤੁਸੀਂ ਆਪਣੇ ਘਰ ਵਾਲੇ ਕੋਲੇ ਰਹੋ।
ਹੂੰ।
ਪਰ ਉਹਦੀ ਫਿਰ ਵੀ ਚੰਗੀ ਨੇਚਰ ਕਹਿ ਤੂੰ ਪੜ੍ਹਨਾ ਚਾਹੁੰਦੀ ਆ, ਜਾ ਪੜ੍ਹਿਆ, ਕੈਨੇਡਾ ਜਾਇਆ।
ਹੂੰ।
ਉਹ ਪੱਚੀ ਲੱਖ ਨਹੀਂ ਦਿੱਤਾ। ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਉਸ ਕੁੜੀ ਦੇ ਦਿਲ 'ਚ ਉਹ ਖੁੰਦਕ ਸੀ ਕਿ ਮੈਂ ਇੱਥੇ ਪੜ੍ਹਨਾ ਚਾਹੁੰਦੀ ਸੀ, ਮੈਨੂੰ ਮੇਰੇ ਸਹੁਰਿਆਂ ਨੇ, ਮੇਰੇ ਘਰ ਵਾਲੇ ਨੇ ਪੱਚੀ ਲੱਖ ਨਹੀਂ ਦਿੱਤਾ।
ਅੱਛਾ। ਹੂੰ।
ਲੇਕਿਨ ਫਿਰ ਵੀ ਇਹ ਕੋਈ ਕਤਲ ਕਰਨ ਵਾਲਾ ਕਾਰਨ ਨਹੀਂ ਸੀ।
ਹੂੰ। ਕਤਲ ਕਰਨ ਵਾਲੀ ਗੱਲ, ਹਾਂ। ਹੂੰ।
ਫਿਰ ਕਾਲਜ ਦੀ ਫੀਸ ਨਹੀਂ ਭਰੀ, ਐਡਮਿਸ਼ਨ ਕੈਂਸਲ ਹੋ ਗਈ, ਇਹਨੂੰ ਡਿਪੋਰਟ ਕਰ ਦਿੱਤਾ ਗਿਆ, ਵਾਪਸ ਆ ਗਈ।
ਹੂੰ। ਹੂੰ।
ਹੁਣ ਦੂਜੀ ਗੱਲ ਇਹ ਆ ਕਿ ਜੇ ਤੁਹਾਡਾ ਇੱਕ ਬੰਦੇ ਨਾਲ ਇਸ਼ਕ ਚੱਲ ਰਿਹਾ, ਉਹ ਬੰਦਾ ਤਾਂ ਪੰਜਾਬ ਬੈਠਾ, ਤੁਸੀਂ ਉਹਦੇ ਬਿਨਾਂ ਰਹਿ ਨਹੀਂ ਸਕਦੇ, ਉਹਨੂੰ ਉਹਨੂੰ ਛੱਡ ਕੇ ਤੁਸੀਂ ਕੈਨੇਡਾ ਜਾ ਰਹੇ ਹੋ।
ਹੂੰ। ਹੂੰ। ਜਾਂ ਤੁਸੀਂ ਕੈਨੇਡਾ ਰਹੇ ਹੋ। ਹੂੰ।
ਇਹ ਆਪਣੇ 'ਚ ਬੜਾ ਇੱਕ ਕੰਟਰਾਡਿਕਟਰੀ ਸਵਾਲ ਆ।
ਕਾਫੀ ਗੁੰਝਲਦਾਰ ਜਿਹਾ ਕੰਮ ਹੈ ਇਹ। ਹੂੰ
ਜਾਂ ਤਾਂ ਉਹ ਬੰਦਾ ਉੱਥੇ ਹੁੰਦਾ, ਫਿਰ ਗੱਲ ਸਮਝ ਆਉਂਦੀ ਕਿ ਉਹ ਤੋਂ ਬਿਨਾਂ ਰਹਿ ਨਹੀਂ ਸਕਦੀ ਸੀ, ਇਸ ਕਰਕੇ ਉਹ ਕੈਨੇਡਾ 'ਚ ਵੀ ਕੈਨੇਡਾ ਚਲੀ ਗਈ।
ਹੂੰ ਹੂੰ ਹੂੰ
ਉਹ ਤਾਂ ਇੱਥੇ ਹੈ, ਤੂੰ ਛੱਡ ਕੇ ਕਿਉਂ ਜਾ ਰਿਹਾ?
ਹੂੰ
ਮੈਨੂੰ ਲੱਗਦਾ ਇਸ ਕੁੜੀ 'ਚ ਔਰ ਉਸ ਮੁੰਡੇ 'ਚ ਕੋਈ ਝਗੜਾ ਚੱਲ ਰਿਹਾ ਸੀ ਸਾਲ ਡੇਢ ਸਾਲ ਤੋਂ।
ਹੂੰ ਅੱਛਾ
ਇਹ ਸ਼ਾਇਦ ਉਹਨੂੰ ਛੱਡਣਾ ਚਾਹੁੰਦੀ ਸੀ, ਆਪਣੇ ਵਿਆਹੁਤਾ ਲਾਈਫ 'ਚ ਰਹਿਣਾ ਚਾਹੁੰਦੀ ਸੀ, ਪਰ ਉਹ ਮੁੰਡਾ ਪਿੱਛਾ ਨਹੀਂ ਛੱਡਦਾ ਉਹਨੂੰ।
ਅੱਛਾ, ਆਸ਼ਕ ਦੀ ਗੱਲ ਕਰਦੇ ਹੋ ਤੁਸੀਂ ਵੀ, ਆਸ਼ਕ ਨਾਲ ਝਗੜਾ ਚੱਲ ਰਿਹਾ ਸੀ, ਠੀਕ ਹੈ।
ਆਸ਼ਿਕ ਆਸ਼ਿਕ ਨੂੰ ਉਹਨੂੰ ਉਹਦੇ ਮੂੰਹ ਸੁਰਖੀ ਬਿੰਦੀ ਲੱਗ ਚੁੱਕੀ ਸੀ, ਉਹ ਇਹਨੂੰ ਛੱਡਣਾ ਨਹੀਂ ਸੀ ਚਾਹੁੰਦਾ, ਇਹ ਛੱਡਣਾ ਚਾਹੁੰਦੀ ਸੀ, ਇਸੇ ਕਰਕੇ ਉੱਥੇ ਗਈ ਸੀ।
ਅੱਛਾ। ਹਾਂ, ਠੀਕ ਹੈ।
ਉੱਥੇ ਐਡਮਿਸ਼ਨ ਨਹੀਂ ਹੋਈ, ਉਹ ਨਾਰਾਜ਼ ਹੋਈ, ਉਹ ਉਦਾਸ ਹੋਈ, ਕੁਛ ਹੋਈ ਕਿ ਮੈਂ ਮੈਂ ਜਿਹੜੀ ਗੱਲ ਤੋਂ ਬਚਣ ਲਈ ਇੱਥੇ ਆਈ ਸੀ ਉਹ ਫਿਰ ਨਹੀਂ ਪੂਰੀ ਹੋ ਰਹੀ, ਫਿਰ ਮੈਨੂੰ ਉੱਥੇ ਜਾਣਾ ਪੈਣਾ।
ਹੂੰ ਨਹੀਂ, ਫਿਰ ਕਤਲ ਕ- ਉਹ on the spur of the moment ਹੁੰਦਾ ਤੁਸੀਂ ਕਹਿੰਦੇ ਹੋ?
ਨਹੀਂ, ਫਿਰ ਇਹ ਮਿਲਦੇ, ਇਹ ਕਹਿੰਦੀ ਮੈਂ ਉੱਥੇ ਘਰੇ ਰਹਿਣਾ। ਹੁਣ ਮੁੰਡੇ ਨੂੰ ਲੱਗਿਆ ਕਿ ਜੇ ਉੱਥੇ ਰਹੀ ਤੇ ਮੇਰੀ ਨਹੀਂ ਹੋਣਾ।
ਹੂੰ
ਹੌਲੀ ਹੌਲੀ ਉਹਨੇ ਦੇਖ ਲਿਆ ਕਿ ਆਪਣੇ ਘਰ ਵਾਲੇ ਵੱਲ ਜਾਂ ਸਹੁਰੇ ਪਰਿਵਾਰ ਵੱਲ ਜਾ ਰਹੀ ਹੈ।
ਬਿਲਕੁਲ ਬਿਲਕੁਲ। ਹੂੰ
ਉਹਨੇ ਫਿਰ ਕੋਈ ਪ੍ਰੈਸ਼ਰ ਜਿਹੜਾ ਉਸ ਮੁੰਡੇ ਵੱਲੋਂ ਪਾਇਆ ਗਿਆ।
ਹੂੰ
ਉਹਨੇ ਕਿਹਾ ਕਿ ਕੰਮ ਕਰ, ਆਪਾਂ ਨੂੰ ਰਸਤੇ ਤੋਂ ਹਟਾਈ ਦਿੰਦੇ ਹਾਂ ਤਾਂ ਕਿ ਆਪਾਂ ਇਕੱਠੇ ਰਹਿ ਸਕੀਏ। ਇਹ ਜਿਹੜੀ ਸੁਜੈਸ਼ਨ ਹੈ ਇਹ ਉਸ ਮੁੰਡੇ ਵੱਲੋਂ ਆਈ ਹੋਊਗੀ ਡੈਫੀਨੇਟਲੀ।
ਹੂੰ
ਅੱਜ ਨਹੀਂ ਤਾਂ ਕੱਲ੍ਹ ਤੁਸੀਂ ਦੇਖ ਲਓ, ਪੁਲਿਸ ਇਸ ਗੱਲ ਦਾ ਜੇ ਬਰਾਬਰ ਇਨਵੈਸਟੀਗੇਸ਼ਨ ਕੀਤੀ ਤਾਂ ਉਹ ਇਹ ਗੱਲ ਦੱਸਣਗੇ। ਉਸ ਪ੍ਰੈਸ਼ਰ 'ਚ ਆ ਕੇ ਇਸ ਕੁੜੀ ਨੇ ਕੰਮ ਕੀਤਾ। ਜੇ ਉਹਨੇ ਮਾਰਨਾ ਹੁੰਦਾ ਘਰ ਵਾਲਾ ਘਰੇ ਜਦੋਂ ਮਰਜ਼ੀ ਮਾਰ ਦਿੰਦੀ, ਜ਼ਹਿਰ ਪਿਆ ਦਿੰਦੀ, ਕੋਈ ਟੀਕਾ ਲਾ ਦਿੰਦੀ, ਕੁਛ ਕਰ ਦਿੰਦੀ, ਮਰ ਜਾਂਦਾ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ।
ਹਾਂ, ਉੱਦਣ ਹੀ, ਹਾਂ, ਉੱਦਣ ਹੀ ਤਾਂ ਬਿਲਕੁਲ ਇਹ ਤਾਂ ਹੈ।
ਤਾਂ ਕਿਤੇ ਨਾ ਕਿਤੇ ਉਸ ਮੁੰਡੇ ਦੀ ਕੰਪਲਿਸਿਟੀ ਹੈ ਜਿਹਨੂੰ ਪੁਲਿਸ ਅਜੇ ਤੱਕ ਨਹੀਂ ਦੱਸ ਰਹੀ।
ਹਾਂ, ਪਰ ਕ- ਉਹਦੇ ਚ ਕਸੂਰ ਤਾਂ ਕੁੜੀ ਦਾ ਤਾਂ ਬਹੁਤ ਵੱਡਾ ਨਾ, ਵੀ ਜੇ ਦਿਲ ਨਹੀਂ ਮਿਲਦਾ ਸੀ ਕੁਛ ਮਰਜ਼ੀ ਕਰਦੀ। ਅੱਜ ਕੱਲ੍ਹ ਮੁੰਡੇ ਨੂੰ ਕੁੜੀਆਂ ਨੂੰ ਪਾਸੇ ਆਸੇ ਕਰਕੇ ਖੜਾਉਂਦੇ ਆ, ਉਹ ਰਿਸ਼ਤੇ ਦੇ ਟਾਈਮ ਤੇ ਉਹ ਮੁੰਡੇ ਨੂੰ ਦੱਸ ਦਿੰਦੀ ਵੀ ਮੈਂ ਆਪਦੇ ਘਰੇ ਨਹੀਂ ਦੱਸ ਸਕਦੀ, ਪਰ ਮੇਰਾ ਕਿਤੇ ਹੋਰ ਰਿਲੇਸ਼ਨ ਹੈ, ਤੂੰ ਮਨਾ ਕਰ ਦੇ ਆਪਦੇ ਵੱਲੋਂ। ਸੋ ਕਿ ਬਹੁਤ ਕੁਛ ਹੋ ਸਕਦਾ, ਪਰ ਉਹ ਵਿਆਹ ਕਰਵਾਇਆ।
ਇਹ ਲੋਕ ਕਹਿੰਦੇ ਉਹ ਪੱਚੀ ਏਕੜ ਜ਼ਮੀਨ ਲਈ, ਉਹ ਉਹਦਾ ਕੋਈ ਮਤਲਬ ਨਹੀਂ ਹੈ।
ਹੂੰ ਅੱਛਾ, ਜਾਂਦੇ ਜਾਂਦੇ
ਉਹ ਤਾਂ ਪਤਾ ਹੀ ਆ ਬੰਦਾ ਮਰ ਗਿਆ ਤੇ ਉਹ ਪੱਚੀ ਏਕੜ ਜ਼ਮੀਨ ਕਿਹੜੀ ਮਿਲ ਜਾਣੀ ਆ ਉਹਨੂੰ, ਉਹ ਉਹ ਐਵੇਂ ਬਹਾਨਾ।
ਹਾਂ, ਜਾਂਦੇ ਜਾਂਦੇ ਇੱਕ ਗੱਲ ਦੱਸ ਦਿਓ ਜੀ, ਲਾਸਟ ਸਵਾਲ ਹੈ ਮੇਰਾ ਆਖਰੀ, ਕਿ ਗੈਂਗਸਟਰਵਾਦ ਦੀ ਆਪਾਂ ਗੱਲ ਕਰਦੇ ਸੀ, ਗੈਂਗਸਟਰਵਾਦ ਦੇ ਵਿੱਚ ਇਨਕਾਊਂਟਰ ਸਪੈਸ਼ਲਿਸਟ ਨਾਮ ਆਉਂਦਾ ਸੀ ਵਿਕਰਮ ਬਰਾੜ ਦਾ, ਤੇ ਵਿਕਰਮ ਬਰਾੜ ਅ, ਦ- ਨੇ ਅ, ਆਪਣਾ ਵਿੱਕੀ, ਅ, ਕੀ ਨਾਮ ਸੀ, ਵਿੱਕੀ ਗਾਉਂਡਰ ਦਾ ਵੀ ਐਨਕਾਊਂਟਰ ਕੀਤਾ, ਤਾਂ ਉਹ ਇੱਕ ਦਹਿਸ਼ਤ ਬਣ ਗਿਆ ਸੀ ਗਾ- ਅ, ਗੈਂਗਸਟਰਾਂ ਦੇ ਵਿੱਚ। ਤੇ ਫਿਰ ਹੁਣ ਹੁਣ ਵਿਕਰਮ ਬਰਾੜ ਦੀ ਕੋਈ ਐਡੀ ਗੱਲਬਾਤ ਨਹੀਂ ਦਿਖਦੀ, ਸਾਹਮਣੇ ਨਹੀਂ ਆਉਂਦੇ, ਨਾ ਹੀ ਕਿਸੇ ਅ, ਕਿਸੇ ਕੇਸ ਦੇ ਵਿੱਚ ਪੈਰਵਾਈ ਉਹਨਾਂ ਦੀ ਕੋਈ ਸਾਹਮਣੇ ਆਉਂਦੀ ਹੈ। ਤੁਹਾਨੂੰ ਲੱਗਦਾ ਵੀ ਗੈਂਗਸਟਰਾਂ ਨੇ ਵਿਕਰਮ ਬਰਾੜ ਦੇ ਪਰ ਕੱਟ ਤੇ ਜਾਂ ਪ੍ਰਸ਼ਾਸਨ ਵੱਲੋਂ ਕੁਝ ਹੋਇਆ?
ਦੇਖੋ, ਪਹਿਲੀ ਗੱਲ ਤਾਂ ਜਿਹੜੀ ਅੱਜ ਕੱਲ੍ਹ ਦੀ ਇਹ ਬਰੀਡ ਹੈ ਐਨਕਾਊਂਟਰ ਸਪੈਸ਼ਲਿਸਟਾਂ ਦੀ, ਮੋਬੇ ਤੇ ਦਇਆ ਨਾਇਕ, ਪ੍ਰਦੀਪ ਸ਼ਰਮਾ, ਉਹ ਤੇ ਪੰਜਾਬ ਦਾ ਇਹ ਇੱਕ ਦੋ ਹੋਰ ਹੈਗੇ, ਇਹ ਇਹਨਾਂ 'ਚ ਨਿੰਨਿਆਨਵੇਂ ਪਰਸੈਂਟ ਐਨਕਾਊਂਟਰ ਫੇਕ ਹੁੰਦੇ। ਇਹ ਐਕਟ ਆ ਜੁਡੀਸ਼ੀਅਲ ਕਿਲਿੰਗ ਹੈ, ਇਹ ਐਨਕਾਊਂਟਰ ਨਹੀਂ ਹੁੰਦਾ, ਇਹ ਪਲੇਨ ਮਰਡਰ ਹੁੰਦਾ, ਜਿਹਨੂੰ ਆਪਾਂ ਐਨਕਾਊਂਟਰ ਦਾ ਨੰਬਰ ਨਾਂ ਦੇ ਦਿੰਦੇ ਹਾਂ।
ਅੱਛਾ, ਓਕੇ।
ਐਨਕਾਊਂਟਰ ਮੈਂ ਦੇਖੇ ਆ, ਆਪਣੀਆਂ ਅੱਖਾਂ ਨਾਲ ਦੇਖੇ ਆ।
ਹੂੰ ਹੂੰ
ਮੁੰਬਈ 'ਚ ਤਿੰਨ ਐਨਕਾਊਂਟਰ ਜਿਹੜੇ ਹੋਏ ਸੀ, ਉਹ ਤਿੰਨ ਤਿੰਨ ਚਾਰ ਚਾਰ ਦਿਨ ਚੱਲੇ ਸੀ।
ਅੱਛਾ।
ਸਾਹਮਣੇ ਗੋਲੀਆਂ ਚੱਲਦੀਆਂ, ਪੁਲਿਸ ਵਾਲੇ ਮਰੇ, ਉਹ ਮਰੇ, ਘੇਰਾ ਪਾਇਆ, ਲੋਕ ਘਰ ਖਾਲੀ ਕਰਾਏ। ਸਾਰਾ ਪੰਜਾਬ 'ਚ ਵੀ ਹੁੰਦੇ ਰਹੇ ਆ ਅੱਤਵਾਦ ਵੇਲੇ, ਖਾੜਕੂਵਾਦ ਵੇਲੇ, ਦੋ ਦੋ ਦਿਨ, ਤਿੰਨ ਤਿੰਨ ਦਿਨ ਐਨਕਾਊਂਟਰ ਹੁੰਦੇ ਰਹੇ, ਗੋਲੀਆਂ ਚੱਲਦੀਆਂ ਰਹੀਆਂ। ਔਰ ਇੱਥੇ ਤੁਸੀਂ ਕਦੇ ਵੀ ਐਨਕਾਊਂਟਰ ਸੀਨ ਦੇਖ ਲਓ, ਕਦੇ ਕਿਤੇ ਪਬਲਿਕ ਪਲੇਸ 'ਤੇ ਨਹੀਂ ਹੁੰਦਾ। ਉਹ ਖੇਤਾਂ ਜਾਂ ਛੋਟੀ ਜਿਹੀ ਸੜਕ ਕਿੱਥੇ, ਜਿੱਥੇ ਬੜੀ ਮੁਸ਼ਕਲ ਨਾਲ ਗੱਡੀ ਟਰਨ ਵੀ ਨਹੀਂ ਹੁੰਦੀ, ਇਹੋ ਜਿਹੀ ਉਜਾੜ ਜਗ੍ਹਾ 'ਤੇ ਐਨਕਾਊਂਟਰ ਹੁੰਦਾ। ਪਹਿਲੀ ਗੱਲ ਤਾਂ ਇਹ ਹੈ ਵੀ ਉਜਾੜ ਜਗ੍ਹਾ 'ਤੇ ਉਹ ਜਿਹੜੇ ਟੈਰੋਰਿਸਟ ਉਹ ਜਾਣਗੇ ਕਿਉਂ, ਜਾਂ ਕ੍ਰਿਮੀਨਲ ਕਿਉਂ ਜਾਣਗੇ? ਉਹ ਤਾਂ ਜਿੰਨਾ ਭੀੜ ਭਾੜ 'ਚ ਰਹਿਣਗੇ ਉਨੇ ਸੇਫ ਹੁੰਦੇ ਆ, ਜਿੰਨੇ ਆਈਸੋਲੇਟਡ ਹੋਣਗੇ ਉਨੇ ਮਾਰੇ ਜਾਣਗੇ। ਸੋ ਇਹ ਐਨਕਾਊਂਟਰ ਇਹਨਾਂ ਨੂੰ ਕੋਈ ਜ਼ਿਆਦਾ ਸੀਰੀਅਸਲੀ ਲੈਣਾ ਨਹੀਂ ਚਾਹੀਦਾ। ਅੱਜ ਕੱਲ੍ਹ ਤੁਸੀਂ ਦੇਖੋ ਕਿ ਬੰਦੇ ਨੂੰ ਲੈ ਕੇ ਜਾਂਦੇ ਆ, ਕਹਿੰਦੇ ਹਥਿਆਰ ਉੱਥੇ ਪਏ ਆ, ਉਹ ਲੱਭਣ ਗਏ ਤੇ ਉਹਨੇ ਹਥਿਆਰ ਚੱਕਿਆ, ਸਾਡੇ 'ਤੇ ਵਾਰ ਕਰਤਾ। ਤੁਸੀਂ ਹੱਥ ਕੜੀਆਂ ਨਾਲ ਕਿਉਂ ਨਹੀਂ ਲਾ ਕੇ ਜਾਂਦੇ?
ਹੂੰ
ਤੁਸੀਂ ਉਹਨੂੰ ਕਹਿੰਦੇ ਹੋ ਹਥਿਆਰ ਚੱਕ ਜਿਹੜਾ ਲੁਕੋਇਆ, ਉਹਨੂੰ ਪੁੱਛੋ ਕਿੱਥੇ ਲੁਕੋਇਆ, ਆਪ ਜਾ ਕੇ ਚੱਕ ਲਓ। ਉਹ ਕੰਮ ਨਹੀਂ ਕਰਦੇ। ਸੋ ਇਹ ਇੱਕ ਸਟੇਟ ਪਾਲਿਸੀ ਹੁੰਦੀ ਆ। ਅੱਜ ਕੱਲ੍ਹ ਕਹਿੰਦੇ ਲੱਤ 'ਚ ਗੋਲੀ ਮਾਰੋ, ਬੰਦਾ ਮਾਰਨਾ ਨਹੀਂ। ਕਿਉਂ? ਕਿਉਂਕਿ ਹੁਣ ਜਿਹੜੇ ਤੀਹ ਤੀਹ ਸਾਲ ਪੁਰਾਣੇ ਬੰਦੇ ਮਾਰੇ ਸਾਹਮਣੇ ਆ ਰਹੇ, ਲੋਕਾਂ ਨੂੰ ਜੇਲ੍ਹਾਂ ਹੋ ਗਈਆਂ, ਬੁਢਾਪਾ ਜੇਲ੍ਹਾਂ 'ਚ ਕੱਟ ਰਹੇ ਆ, ਉਹ ਤੋਂ ਡਰ ਕੇ ਹੁਣ ਐਨਕਾਊਂਟਰ ਕਰਨੇ ਬੰਦ ਕਰਤੇ।
ਵੀ ਜੇਲ੍ਹਾਂ ਹੋ ਗਿਆ, ਬਿਲਕੁਲ ਬਿਲਕੁਲ ਬਿਲਕੁਲ। ਹੂੰ
ਐਨਕਾਊਂਟਰ ਦਾ ਮਤਲਬ ਹੁੰਦਾ ਜਿਹੜਾ ਸਡਨ ਹੋਵੇ, ਜਦੋਂ ਤੁਸੀਂ ਸੋਚ ਸਮਝ ਕੇ ਜਾਂਦੇ ਹੋ, ਰੇਡ ਹੁੰਦੀ, ਐਨਕਾਊਂਟਰ ਨਹੀਂ ਹੁੰਦਾ।
ਹੂੰ ਉਹ ਰੇਡ ਹੁੰਦੀ ਹੈ।
ਤੁਸੀਂ ਰੇਡ ਮਾਰਨ ਜਾਂਦੇ ਹੋ,
ਫਿਰ ਤੁਸੀਂ ਬੰਦਾ ਮਾਰਦੇ ਹੋ ਤਾਂ ਮਰਡਰ ਹੁੰਦਾ ਫਿਰ।
ਉਹ ਬੰਦਾ ਮਾਰਤਾ ਤਾਂ ਤੁਹਾਨੂੰ ਜਸਟੀਫਾਈ ਕਰਨਾ ਪੈਂਦਾ।
ਹੂੰ
ਔਰ ਦੂਜਾ ਕਹਿੰਦੇ ਜੀ ਅਸੀਂ ਹਰ ਐਨਕਾਊਂਟਰ ਦੀ ਜੁਡੀਸ਼ੀਅਲ ਇਨਕੁਆਇਰੀ ਕਰਾਉਣੇ ਆ।
ਹੂੰ।
ਜੁਡੀਸ਼ੀਅਲ ਇਨਕੁਆਇਰੀ ਕੌਣ ਕਰਦਾ? S D M.